ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲਈ ਬੇਨਤੀ ਕੀਤੀ ਜਾਂਦੀ ਹੈ ਸਾਰੇ ਮੇਰੇ ਭਰਾਵਾਂ ਨੂੰ, ਟਰੱਕਾਂ ਵਾਲੇ ਜਿਹੜੇ ਵੀ ਭਰਾ ਆਪਣੇ ਟਰੱਕ ਚਲਾਉਂਦੇ ਹੈਗੇ। ਜਿਵੇਂ ਤੁਸੀਂ ਖਬਰ ਦੇਖੀ ਹੋਣੀ, ਇੱਕ ਦੋ ਦਿਨਾਂ ਦੀ ਆ ਦੁਬਾਰੇ ਨਿਊਜ਼ ਚੱਲ ਰਹੀ ਹੈ ਵੀ ਇੱਕ ਆਪਣੇ ਵੀਰ ਤੋਂ ਓਰੀਗਨ 'ਚ ਐਕਸੀਡੈਂਟ ਹੋ ਗਿਆ ਤੇ ਵੀਹ ਦੇ ਉੱਤੇ। ਤੇ ਜਿੱਦਾਂ ਦੇਖਿਆ, ਖਬਰ ਦੇਖੀ ਹੈ ਵੀ ਟਰੱਕ ਜੈਕ ਨਾਈਫ ਹੋ ਗਿਆ ਸੀਗਾ ਤੇ ਉਹਦੇ ਵਿੱਚ ਆ ਕੇ ਗੱਡੀ ਵੱਜੀ। ਉਹ ਜੋੜੇ ਦਾ ਹਜੇ ਨਵਾਂ ਹੀ ਕਹਿ ਦਈਏ ਵੀ ਵਿਆਹ ਹੋਇਆ ਸੀਗਾ ਤੇ ਉਮਰ ਵੀ ਘੱਟ ਸੀਗੀ, ਚੌਵੀ ਪੱਚੀ ਸਾਲਾਂ ਦੀ ਸੀ ਦੋਨਾਂ ਦੀ, ਹੈ ਨਾ, ਤੇ ਹਸਬੈਂਡ ਵਾਈਫ ਦੀ, ਤੇ ਦੋਨਾਂ ਦੀ ਵਿਚਾਰਿਆਂ ਦੀ ਮੌਕੇ 'ਤੇ ਡੈਥ ਹੋ ਗਈ। ਬਹੁਤ ਮਾੜੀ ਗੱਲ ਹੋਈ। ਪਰ ਇਹਦੇ ਨਾਲ ਨਾਲ ਜਿਹੜੀ ਗੱਲ ਹੈਗੀ ਇੱਥੇ ਹੁਣ ਪਤਾ ਨਹੀਂ ਤਾਂ ਨਿਊਜ਼ ਚੈਨਲ ਵਾਲੇ ਜਾਂ ਲਾ ਲਓ ਗੌਰਮੈਂਟ ਇਹ ਗੱਲ ਨੂੰ ਬਾਹਲਾ ਬੜਾਵਾ ਦੇ ਦਿੰਦੇ ਨੇ ਵੀ ਜੀ ਇਹ ਬੰਦਾ ਕੱਚਾ ਆਇਆ ਸੀਗਾ, ਇਹਨੇ ਤਾਂ ਐਕਸੀਡੈਂਟ ਕਰਤਾ, ਇਹਨੇ ਐਂ ਕਰਤਾ। ਜਦੋਂ ਕਿ ਲਾਇਸੈਂਸ ਸਾਰਿਆਂ ਨੇ ਪੜ੍ਹ ਕੇ ਲਿਆ ਹੁੰਦਾ। ਦੋ ਚਾਰ ਨੇ ਹੋ ਸਕਦਾ ਵੀ ਕਿਸੇ ਗਲਤ ਤਰੀਕੇ ਲੈ ਲਿਆ ਹੋਵੇ, ਸਾਰਿਆਂ ਨੇ ਲਾਇਸੈਂਸ ਇੱਦਾਂ ਨਹੀਂ ਲੈਤਾ। ਅਤੇ ਸਾਰਿਆਂ ਨੂੰ ਇੱਦਾਂ ਨਹੀਂ ਹੈਗਾ ਵੀ ਇੰਗਲਿਸ਼ ਨਹੀਂ ਆਉਂਦੀ। ਇੱਥੇ ਸਾਨੂੰ ਪਤਾ, ਹੋਰ ਕਮਿਊਨਿਟੀਆਂ ਦੇ ਬੰਦੇ ਵੀ ਪਤਾ ਹੈ ਨਾ, ਜਿਨ੍ਹਾਂ ਨੂੰ ਜਮਾਂ ਇੰਗਲਿਸ਼ ਨਹੀਂ ਆਉਂਦੀ ਅਤੇ ਚਲੋ ਜੋਬਾਂ ਕਰੀ ਜਾਂਦੇ ਹੈਗੇ, ਆਪਾਂ ਕਿਸੇ ਦਾ ਨਾਂ ਨਹੀਂ ਲੈ ਸਕਦੇ, ਪਰ ਜਮਾਂ ਹੀ ਇੰਗਲਿਸ਼ ਨਹੀਂ ਆਉਂਦੀ ਉਹਨਾਂ ਦੇ ਮੁਕਾਬਲੇ ਆਪਣੇ ਪੰਜਾਬੀਆਂ ਨੂੰ ਜਾਂ ਇੰਡੀਅਨ ਬੰਦਿਆਂ ਨੂੰ ਹਜੇ ਇੰਗਲਿਸ਼ ਆਉਂਦੀ ਹੈਗੀ। ਪਰ ਗੱਲ ਨੂੰ ਬੜਾਵਾ ਦਿੱਤਾ ਜਾਂਦਾ ਇਹ ਵੀ ਜੀ ਇਹ ਬੰਦੇ ਕੱਚੇ ਆ, ਇਹਨਾਂ ਨੂੰ ਪਤਾ ਨਹੀਂ ਹੈਗਾ ਕਿਵੇਂ ਟਰੱਕ ਚਲਾਉਣਾ, ਕੀ ਗੱਲਬਾਤ ਆ, ਹੈ ਨਾ। ਬਾਈ ਆਪਾਂ ਇਹ ਧੰਦਾ ਛੱਡ ਦਈਏ ਮੈਂ ਕਹਿੰਦਾ ਅਤੇ ਹੋਰ ਕੋਈ ਕੰਮ ਕਰ ਲਈਏ, ਹੈ ਨਾ, ਖਰਚੇ ਘਟਾ ਲਈਏ। ਠੀਕ ਹੈ, ਇਹ 'ਚ ਪੈਸੇ ਸੋਹਣੇ ਬਣ ਜਾਂਦੇ ਆ, ਪਰ ਆਪਣੀ ਜਾਨ ਤੋਂ ਵੱਧ ਕੁਛ ਨਹੀਂ ਹੈਗਾ। ਅੱਜ ਦੇ ਟਾਈਮ ਹੀ ਆਪਣਾ ਲਾ ਲਓ ਗੱਲ ਹੁੰਦੀ ਆ ਕੋਈ ਬਣਾ ਹੋਰ ਦਿੰਦੇ ਹੈਗੇ, ਹੈ ਨਾ, ਵਧਾ ਚੜ੍ਹਾ ਕੇ, ਹੈ ਨਾ, ਟਾਰਗੇਟ ਜ਼ਿਆਦਾ ਕੀਤਾ ਜਾਂਦਾ ਕੱਚੇ ਬੰਦਿਆਂ ਨੂੰ। ਬਾਕੀ ਪਰਮਾਤਮਾ ਆਪ ਸਭ 'ਤੇ ਮਿਹਰ ਭਰਿਆ ਹੱਥ ਰੱਖੇ ਅਤੇ ਉਹ ਵੀਰ 'ਤੇ। ਧੰਨਵਾਦ ਜੀ।